ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਕਰਪੂਤਲਾ ਤੋਂ ਸੰਗਠਨ ਸਕੱਤਰ ਛੇਰ ਸਿੰਘ ਮਹੀਵਾਲ ਆਪ ਜੀ ਨਾਲ ਕੁਝ ਭੈਣ ਕਲਵਿੰਦਰ ਕੌਰ ਦੇ ਬਾਰੇ ਜਿਹੜੀ ਆ ਉਹ ਗੱਲਬਾਤ ਕਰਨੀ ਆ ਬਹੁਤ ਸਾਰੇ ਮੀਡੀਆ ਤੋਂ ਜਿਹੜੇ ਆ ਫੋਨ ਕਾਲ ਆ ਰਹੇ ਆ ਕਿ ਉਹਨਾਂ ਦੀ ਜਿਹੜੀ ਪੋਸਟਿੰਗ ਆ ਉਹ ਬੰਗਲੌਰ ਹੋ ਗਈ ਆ ਉਹ ਰ ਅ ਦੱਸਣਾ ਚਾਹੁੰਦੇ ਆ ਕਿ ਪੋਸਟਿੰਗ ਜਿਹੜੀ ਆ ਭਾਜੀ ਵੀ ਤੇ ਭੈਣ ਜੀ ਦੋਵੇਂ ਇੱਕੇ ਹੀ ਵਿਭਾਗ ਦੇ ਵਿੱਚ ਆ ਇਸ ਕਰਕੇ ਭਾਜੀ ਦੀ ਜਿਹੜੀ ਪੋਸਟਿੰਗ ਆ ਉਹ ਬੰਗਲੌਰ ਹੋਈ ਆ ਇਹਨਾਂ ਨੂੰ ਨਾਲ ਜਿਹੜਾ ਵਾ ਅਟੈਚ ਕੀਤਾ ਗਿਆ ਵਾ ਔਰ ਇਹਨਾਂ ਦੀ ਇੱਥੋਂ ਜਗਾ ਜਿਹੜੀ ਉਹ ਬਦਲੀ ਗਈ ਆ ਔਰ ਬੱਚੇ ਪਹਿਲਾਂ ਮੇਰੇ ਕੋਲ ਸੀਗੇ ਬੱਚੇ ਵੀ ਉਹਨਾਂ ਦੇ ਕੋਲ ਆਸ ਟਾਈਮ ਉਹਨਾਂ ਨੂੰ ਉੱਥੇ ਐਡਮਿਸ਼ਨ ਮਿਲ ਗਈ ਆ ਕਿਉਂਕਿ ਛੋਟੇ ਆ ਬੱਚੇ ਪਹਿਲੀ ਦੂਜੀ ਵਾਲੇ ਆ ਔਰ ਬੱਚੇ ਸਕੂਲ ਜਾ ਰਹੇ ਆ ਤੇ ਭਾਜੀ ਆਪਣੀ ਡਿਊਟੀ ਤੇ ਜਾ ਰਹੇ ਆ ਤੇ ਭੈਣ ਆਸ ਟਾਈਮ ਜਿਹੜੇ ਉਹਨਾਂ ਨੂੰ ਉੱਥੇ ਕੁਆਟਰ ਮਿਲੇ ਆ ਉਹਨਾਂ ਦੇ ਵਿੱਚ ਰਹਿ ਰਹੇ ਆ ਤੇ ਨਕਵਾਰੀ ਚੱਲ ਰਹੀ ਆ ਔਰ ਜਿੰਨਾ ਚਿਰ ਨਕਵਾਰੀ ਚੱਲਦੀ ਆ ਜਿੰਨਾ ਚਿਰ ਕੋਈ ਫੈਸਲਾ ਨਹੀਂ ਆਉਂਦਾ ਆਪਾਂ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਹਾਂ ਗੱਲਬਾਤ ਨਹੀਂ ਹੁਣ ਚਿਰ ਕਰ ਸਕਦੇ ਕਿਉਂਕਿ ਇਨਕੁਆਰੀ ਚੱਲਦੀ ਆ ਇਨਕੁਆਰੀ ਦੇ ਵਿੱਚ ਕੀ ਫੈਸਲਾ ਆਉਂਦਾ ਉਹ ਵੀ ਤੁਹਾਡੇ ਨਾਲ ਸਾਂਝੀ ਕੀਤੀ ਜਾਊਗੀ ਔਰ ਭੈਣ ਜੀ ਹੁਣੀ ਚੜ੍ਹਦੀ ਕਲਾ ਦੇ ਵਿੱਚ ਆ ਪਰਿਵਾਰ ਸਾਰਾ ਚੜ੍ਹਦੀ ਕਲਾ ਦੇ ਵਿੱਚ ਆ ਔਰ ਚੜ੍ਹਦੀ ਕਲਾ ਦੇ ਵਿੱਚ ਹੀ ਰਹੂਗਾ ਔਰ ਦੂਸਰੀ ਜਿਹੜਾ ਕਦੇ-ਕਦੇ ਮੀਡੀਆ ਦੇ ਵਿੱਚ ਜਾਂ ਸੋਸ਼ਲ ਮੀਡੀਆ ਤੇ ਗੱਲ ਆ ਜਾਂਦੀ ਆ ਮਾਫੀ ਦੀ ਮਾਫੀ ਨਾ ਦਾ ਸਾਡੇ ਕੋਲ ਸ਼ਬਦ ਹੈ ਨਹੀਂ ਜੇ ਕੰਗਣਾ ਜੀ ਨੇ ਪੂਰੇ ਭਾਰਤ ਦਾ ਅੰਦੋਲਨ ਸੀਗਾ ਤੇ ਉਹਦੇ ਵਿੱਚ ਕਿਹਾ ਸੀਗਾ ਵੀ ਇਹ ਜਿਹੜੀਆਂ ਬੀਬੀਆਂ ਵਾਂ ਇਹ ਟਕੇ ਟਕੇ ਦੀਆਂ ਬੀਬੀਆਂ 2200 4400 ਤੇ ਦਿਹਾੜੀ ਆਉਂਦੀਆਂ ਵਾਂ ਇੱਥੇ ਰੋਟੀਆਂ ਪਕਾਉਣ ਆਉਂਦੀਆਂ ਵਾਂ ਤੇ ਜੇ ਕੰਗਣਾ ਜੀ ਨੇ ਨਹੀਂ ਹੁਣ ਤੱਕ ਮਾਫੀ ਮੰਗੀ ਤੇ ਫਿਰ ਸਾਡੇ ਤੋਂ ਕੋਈ ਆਸ ਜਿਹੜੀ ਉਹ ਮਾਫੀ ਦੀ ਨਾ ਰੱਖੀ ਜਾਵੇ ਇਹ ਦਰਾਂ ਸਾਲ ਜਿਹੜਾ ਥੱਪੜ ਆ ਇਹ ਕੰਗਣਾ ਜੀ ਦੇ ਨਹੀਂ ਇਹ ਸਿਸਟਮ ਦੇ ਵਜ੍ਹਾ ਵਾ ਇਸ ਕਰਕੇ ਭੈਣ ਜੀ ਹਣੀ ਚੜ੍ਹਦੀ ਕਲਾ ਦੇ ਵਿੱਚ ਆ ਉਹ ਇਸ ਟਾਈਮ ਬੰਗਲੌਰ ਆ ਭਾਜੀ ਦੀ ਪੋਸਟਿੰਗ ਹੋਈ ਆ ਉਹਨਾਂ ਨਾਲ ਅਟੈਚ ਕੀਤਾ ਗਿਆ ਵਾ ਔਰ ਚੜ੍ਹਦੀ ਕਲਾ ਦੇ ਵਿੱਚ ਆ ਔਰ ਚੜ੍ਹਦੀ ਕਲਾ ਦੇ ਵਿੱਚ ਹੀ ਰਹਿਣਗੇ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ